ਪਿਛਲੇ ਪਾਸੇ।
ਮੈਂ ਉਹ ਸਮਝ ਕੇ ਆਇਆ ਇੱਧਰ ਨੂੰ, ਮੈਂ ਕਿਹਾ ਭਾਈ ਨੂੰ ਪਤਾ ਨਹੀਂ ਕਿੱਥੇ ਹੋਣਾ, ਮੈਂ ਭਾਈ ਦੇਖਣਾ ਵੀ ਇੱਥੇ।
ਉਹ ਜਗ੍ਹਾ ਸੀ ਭਾਜੀ ਜਿੱਥੇ ਨਸ਼ੇੜੀ ਬੈਠੇ ਹੋਏ ਸੀਗੇ, ਦੋ ਜਣੇ ਸੀਗੇ। ਇੱਧਰੋਂ ਆਉਂਦੇ ਆ, ਇਸ ਰੋਡ ਤੋਂ ਆਉਂਦੇ ਆ। ਜਿਹੜੀ ਇਹ ਰੋਡ ਬਣ ਰਹੀ ਹੈਗੀ ਨਾ, ਇਸ ਰੋਡ ਤੋਂ ਐ ਸਾਰੇ ਝਾੜੀਆਂ ਦਾ ਫਾਇਦਾ ਚੱਕਦੇ ਆ, ਇੱਥੋਂ ਦੇ ਇੱਥੇ ਆ ਜਾਂਦੇ ਆ। ਹਾਂਜੀ ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਕੀ ਘਟਨਾ ਘਟੀ ਸੀ ਕੱਲ੍ਹ ਜੀ, ਕੀ ਮਾਮਲਾ ਸੀਗਾ ਸਾਰਾ ਸਰ?
ਸਰ, ਦੋ ਅਣਪਛਾਤੇ ਬੰਦੇ ਸੀਗੇ, ਇਸ ਪ- ਸਾਡੇ ਨਾਲ ਦੀ ਬਿਲਡਿੰਗ 'ਚ ਪਲਾਟ ਦੇ ਵਿੱਚ ਬੈਠੇ ਹੋਏ ਸੀਗੇ, nasha ਕਰਦੇ ਪਏ ਸੀਗੇ। ਸਾਹਮਣੇ ਬਿਲਡਿੰਗ ਦੇ ਵਿੱਚੋਂ ਇੱਕ ਵਰਕਰ ਨੇ ਮੂਵੀ ਬਣਾਈ, nasha ਉਹ ਕਰਦੇ ਪਏ ਸੀਗੇ। ਇੱਕ ਬੰਦਾ ਨਾ ਜਿਹੜਾ nasha ਕਰਦਾ ਪਿਆ ਸੀਗਾ, ਉਹ ਦੂਜੇ ਦਾ ਸਿਰ ਪੱਥਰਾਂ 'ਚ ਮਾਰ ਰਿਹਾ ਸੀਗਾ। ਜਦੋਂ ਉਸ ਰੌਲਾ ਪਾਇਆ ਵੀ ਉਹ ਦੂਜਾ ਬੰਦਾ ਜਿਹੜਾ ਸੀ ਨਾਲ ਉਹਦੇ, ਉਹ ਭੱਜ ਗਿਆ। ਤਾਂ ਅਸੀਂ ਜਦ ਸਾਰੇ ਜਦ ਇਕੱਠੇ ਹੋ ਕੇ ਮੁਹੱਲੇ ਵਾਲਿਆਂ ਨੇ ਪੁਲਿਸ ਨੂੰ ਵੀ ਫੋਨ ਕੀਤਾ ਸੌ ਨੰਬਰ 'ਤੇ, ਥਾਣਾ ਨੰਬਰ ਚਾਰ ਦੀ ਪੁਲਿਸ ਆਈ ਸੀਗੀ, ਪੀ ਸੀ ਆਰ ਆਈ ਸੀ ਚੌਦਾਂ ਨੰਬਰ। ਉਸ ਤੋਂ ਬਾਅਦ ਇੱਕ ਸੌ ਅੱਠ 'ਤੇ ਫੋਨ ਕੀਤਾ ਸੀਗਾ, ਐਂਬੂਲੈਂਸ ਵੀ ਆਈ ਸੀਗੀ ਅਤੇ ਉਹ ਬੰਦੇ ਨੂੰ ਅਸੀਂ ਫਸਟ ਏਡ ਕਰਾ ਕੇ ਉਹ ਸਿਵਲ ਹਸਪਤਾਲ ਭੇਜਤਾ ਸੀਗਾ।
ਅੱਜ ਦਿਨ ਨਸ਼ੇੜੀ ਇੱਥੇ ਬੈਠੇ ਰਹਿੰਦੇ ਨੇ ਜੀ, ਕਿਹੜੇ ਪਲਾਟ ਨੇ?
ਹਾਂਜੀ, ਤਕਰੀਬਨ ਨਸ਼ੇੜੀ ਇੱਥੇ ਪਿੱਛੇ ਆਉਂਦੇ ਆ। ਖਾਲੀ ਪਲਾਟ ਜਿਹੜੀ ਆ ਰੋਡ ਬਣਾਉਣ ਵਾਸਤੇ, ਸੜਕਾਂ ਬਣਾਉਣ ਵਾਸਤੇ ਤੋੜਿਆ ਹੋਇਆ, ਇੱਥੇ ਨਸ਼ੇੜੀ ਤਕਰੀਬਨ ਆਉਂਦੇ ਹੀ ਰਹਿੰਦੇ ਆ।
ਹੂੰ।
ਪਰ
ਤੇ ਉਹਦੇ ਮੁੰਡੇ ਟੀਕਾ ਟੂਕਾ ਲੱਗਿਆ ਵੀ ਨਸ਼ੇ ਦਾ ਕੋਈ ਸੀਗਾ, ਕੁਛ ਸੀਗਾ ਜੀ ਉਹਦੇ?
ਨਹੀਂ, ਟੀਕਾ ਨਹੀਂ ਲੱਗਾ ਸੀਗਾ ਉਹਦੇ।
ਤੇ ਲੱਗਦਾ ਵੀ ਨਸ਼ੇ ਉਹ nasha ਕਰ ਰਿਹਾ ਸੀ ਜਿਹੜਾ ਮੁੰਡਾ ਭੱਜਿਆ?
ਹਾਂਜੀ ਹਾਂਜੀ, ਉਹ nasha ਹੀ ਕਰ ਰਹੇ ਸੀਗੇ। ਬਾਕੀ ਚਾਰ ਨੰਬਰ ਥਾਣੇ ਦੀ ਜਿਹੜੀ ਪੁਲਿਸ ਹੈਗੀ ਹੈ, ਉਹ ਬਰਾਬਰ ਪੀ ਸੀ ਆਰ ਇੱਥੇ ਗੇੜਾ ਮਾਰਦੇ ਹੈਗੇ ਆ। ਪਿਛਲੇ ਹਫ਼ਤੇ ਹੀ ਤਿੰਨ ਚਾਰ ਵਾਰੀ ਨਸ਼ੇੜੀਆਂ ਨੂੰ ਫੜ ਕੇ ਵੀ ਲੈ ਕੇ ਗਏ ਇੱਥੋਂ ਦੀ। ਉਹ nasha ਕਰਦੇ ਪਏ ਸੀਗੇ, ਸਿਵਲ ਵਰਦੀ 'ਚ ਆਉਂਦੇ ਆ ਮੁਲਾਜ਼ਮ।
ਠੀਕ।
ਉਹ
ਮਰ ਜਾਣਾ ਉਹਨੇ, ਉਹਨੇ ਉੱਠ ਨਹੀਂ ਜਾਣਾ ਹੁਣ।
ਉਹਨੂੰ ਘਬਰਾਇਆ ਪਿਆ ਸਾਹਿਬ ਦਾ।
ਜਾਂ ਤਾਂ overdose ਹੋ ਗਿਆ ਕੰਮ ਇਹਨੇ।
ਚੱਲ ਗਿਆ ਉਹ, ਗਿਆ ਉਹ।
ਗਲਤ ਜਗ੍ਹਾ ਲੱਗ ਗਿਆ।
ਇਹ ਕਾਕਾ ਤੇਰੇ ਲਈ ਹੈ।
ਉਹਦੇ ਨਹੀਂ ਜੀਂਦਾ ਭਾਈ।
ਮੁੰਡਾ ਤਾਂ ਜਿੰਦਾ ਹੈ। ਇਹਦੀ ਫੋਟੋ ਖਿੱਚ, ਫੋਟੋ।
ਫੋਟੋ ਆਣੀ ਨਹੀਂ ਨਾ ਇੰਨੀ ਕੁ ਆਣੀ।
ਆ ਜਾਣੀ ਹੈ, ਅੱਧੇ ਖਿੱਚ ਦੇ ਬਸ ਮੁੰਡੇ ਦੀ ਉੱਪਰਲੇ ਦੀ।
ਆ ਲੈ।
ਆਪਾਂ ਹੁਣੀ ਪਤਾ ਕਰ ਲੈਣਾ ਕਿੱਥੇ ਦਾ ਮੁੰਡਾ।
ਉਹ ਉੱਠ ਹੀ ਨਹੀਂ ਰਿਹਾ ਭਰਾਵਾ। ਸੌ ਨੰਬਰ ਤੇ ਕਰਨਾ ਹੀ, ਇੱਕ ਸੌ ਦੋ ਨੰਬਰ ਤੇ।
ਹਟਾ ਯਾਰ
ਇਹ ਕੀ ਪਿਆਰਿਆ ਉਹਨੂੰ?
ਪਾਣੀ ਪਿਲਾ ਰਿਹਾ। ਮਰ ਗਿਆ।
ਮੈਂ ਤਾਂ ਬੋਲਦੇ ਪਏ ਹੋ।
ਨਾ ਓਏ,
ਇੱਕ ਹੋਰ ਬੋਲਿਆ ਜੀ।
ਪਾਣੀ ਨਾਲ ਖਾਣ ਪੈਰ ਮਲ ਪੈਰ ਮਲ ਲਾ ਇਹਦੇ, ਪੈਰ ਮਲ, ਪੈਰ
ਇਹ ਫੋਟੋ ਖਿੱਚ, ਫੋਟੋ ਖਿੱਚ, ਫੋਟੋ ਖਿੱਚ, ਫੋਟੋ।
ਹੋ ਰਹੀ, ਹੋ ਰਹੀ, ਵਿੱਚੋਂ ਨਾਲ ਨਾਲ ਹੋ ਰਹੀ।
ਪੈਰ ਮਲ ਇਹਦੇ, ਪੈਰ ਮਲ ਫਟਾਫਟ, ਪੈਰ ਮਲ, ਪੈਰ ਮਲ ਦੇ ਉਹਦੇ, ਜਲਦੀ ਜਲਦੀ ਉੱਠ ਜੂਗਾ।
ਤੇਰੀ ਫੋਟੋ ਖਿੱਚ ਲਈ ਨਾ, ਮੈਨੂੰ WhatsApp ਕਰ। ਪਰ ਰਹਿਣ ਦੇ, ਵੀਡੀਓ ਤਾਂ ਹੈਗੀ ਆਪਣੇ ਕੋਲ।
ਡੈਡ ਹੋ ਗਿਆ ਬਾਬਾ ਉਹ।
ਚਲੋ ਚਲੋ, ਕੰਮ ਕਰੋ ਯਾਰ।
ਉਹ ਡੈਡ ਹੋ ਗਿਆ ਉਹ।
ਮੈਂ ਉਹ ਸਮਝ ਕੇ ਆਇਆ ਇੱਧਰ ਨੂੰ, ਮੈਂ ਕਿਹਾ ਭਾਈ ਨੂੰ ਪਤਾ ਨਹੀਂ ਕੀ ਰੌਲਾ, ਮੈਂ ਭਾਈ ਨੂੰ ਦੇਖਦਾ ਕਿ ਕੀ ਹੈ।
ਉਹ ਜਗ੍ਹਾ ਸੀ ਭਾਜੀ ਜਿੱਥੇ ਨਸ਼ੇੜੀ ਬੈਠੇ ਹੋਏ ਸੀਗੇ, ਦੋ ਜਣੇ ਸੀਗੇ। ਇੱਧਰੋਂ ਆਉਂਦੇ ਆ, ਇਸ ਰੋਡ ਤੋਂ ਆਉਂਦੇ ਆ। ਜਿਹੜੀ ਇਹ ਰੋਡ ਬਣ ਰਹੀ ਹੈਗੀ ਨਾ, ਇਸ ਰੋਡ ਤੋਂ ਆਇਆ, ਸਾਰੇ ਝਾੜੀਆਂ ਦਾ ਫਾਇਦਾ ਚੱਕਦੇ ਆ, ਇੱਥੋਂ ਦੇ ਇੱਥੇ ਆ ਜਾਂਦੇ ਆ।
ਹੂੰ। ਗੱਲ ਸਰ।
ਹਾਂਜੀ ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਕੀ ਘਟਨਾ ਘਟੀ ਸੀ ਕੱਲ ਜੀ? ਕੀ ਮਾਮਲਾ ਸੀਗਾ ਸਾਰਾ ਦੱਸ ਦਿਓ।
ਸਰ, ਦੋ ਅਣਪਛਾਤੇ ਬੰਦੇ ਸੀਗੇ, ਇਸ ਪ- ਸਾਡੇ ਨਾਲ ਦੀ ਬਿਲਡਿੰਗ 'ਚ ਪਲਾਟ ਦੇ ਵਿੱਚ ਬੈਠੇ ਹੋਏ ਸੀਗੇ, nasha ਕਰਦੇ ਪਏ ਸੀਗੇ। ਸਾਹਮਣੇ ਬਿਲਡਿੰਗ ਦੇ ਵਿੱਚੋਂ ਇੱਕ ਵਰਕਰ ਨੇ ਮੂਵੀ ਬਣਾਈ, nasha ਉਹ ਕਰਦੇ ਪਏ ਸੀਗੇ। ਇੱਕ ਬੰਦਾ ਨਾ ਜਿਹੜਾ nasha ਕਰਦਾ ਪਿਆ ਸੀਗਾ, ਉਹ ਦੂਜੇ ਦਾ ਸਿਰ ਪੱਥਰਾਂ 'ਚ ਮਾਰ ਰਿਹਾ ਸੀਗਾ। ਜਦੋਂ ਉਸ ਰੌਲਾ ਪਾਇਆ ਵੀ ਉਹ ਦੂਜਾ ਬੰਦਾ ਜਿਹੜਾ ਸੀ ਨਾਲ ਉਹਦੇ, ਉਹ ਭੱਜ ਗਿਆ। ਤਾਂ ਅਸੀਂ ਜਦ ਸਾਰੇ ਜਦ ਇਕੱਠੇ ਹੋ ਕੇ ਮੁਹੱਲੇ ਵਾਲਿਆਂ ਨੇ ਪੁਲਿਸ ਨੂੰ ਵੀ ਫੋਨ ਕੀਤਾ ਸੌ ਨੰਬਰ 'ਤੇ, ਥਾਣਾ ਨੰਬਰ ਚਾਰ ਦੀ ਪੁਲਿਸ ਆਈ ਸੀਗੀ, ਪੀ ਸੀ ਆਰ ਆਈ ਸੀ ਚੌਦਾਂ ਨੰਬਰ। ਉਸ ਤੋਂ ਬਾਅਦ ਇੱਕ ਸੌ ਅੱਠ 'ਤੇ ਫੋਨ ਕੀਤਾ ਸੀਗਾ, ਐਂਬੂਲੈਂਸ ਵੀ ਆਈ ਸੀਗੀ ਅਤੇ ਉਹ ਬੰਦੇ ਨੂੰ ਅਸੀਂ ਫਸਟ ਏਡ ਕਰਾ ਕੇ ਉਹ ਸਿਵਲ ਹਸਪਤਾਲ ਭੇਜਤਾ ਸੀਗਾ।
ਅੱਜ ਦਿਨ ਨਸ਼ੇੜੀ ਇੱਥੇ ਬੈਠੇ ਰਹਿੰਦੇ ਨੇ ਜੀ, ਕਿਹੜੇ ਪਲਾਟ ਨੇ?
ਹਾਂਜੀ, ਤਕਰੀਬਨ ਨਸ਼ੇੜੀ ਇੱਥੇ ਪਿੱਛੇ ਆਉਂਦੇ ਆ। ਖਾਲੀ ਪਲਾਟ ਜਿਹੜੀ ਆ ਰੋਡ ਬਣਾਉਣ ਵਾਸਤੇ, ਸੜਕਾਂ ਬਣਾਉਣ ਵਾਸਤੇ ਤੋੜਿਆ ਹੋਇਆ, ਇੱਥੇ ਨਸ਼ੇੜੀ ਤਕਰੀਬਨ ਆਉਂਦੇ ਹੀ ਰਹਿੰਦੇ ਆ।
ਹੂੰ।
ਪਰ
ਤੇ ਉਹਦੇ ਮੁੰਡੇ ਦਾ ਟੀਕਾ ਟੂਕਾ ਲੱਗਿਆ ਵੀ ਨਸ਼ੇ ਦਾ ਕੋਈ ਸੀਗਾ, ਕੁਛ ਸੀਗਾ ਜੀ ਉਹਦੇ?
ਨਹੀਂ, ਟੀਕਾ ਨਹੀਂ ਲੱਗਾ ਸੀਗਾ ਉਹਦੇ।
ਤੇ ਲੱਗਦਾ ਵੀ ਨਸ਼ੇ ਉਹ nasha ਕਰ ਰਿਹਾ ਸੀ ਜਿਹੜਾ ਮੁੰਡਾ ਭੱਜਿਆ?
ਹਾਂਜੀ ਹਾਂਜੀ, ਉਹ nasha ਹੀ ਕਰ ਰਹੇ ਸੀਗੇ। ਬਾਕੀ ਚਾਰ ਨੰਬਰ ਥਾਣੇ ਦੀ ਜਿਹੜੀ ਪੁਲਿਸ ਹੈਗੀ ਹੈ, ਉਹ ਬਰਾਬਰ ਪੀ ਸੀ ਆਰ ਇੱਥੇ ਗੇੜਾ ਮਾਰਦੇ ਹੈਗੇ ਆ। ਪਿਛਲੇ ਹਫਤੇ ਹੀ ਤਿੰਨ ਚਾਰ ਵਾਰੀ ਨਸ਼ੇੜੀਆਂ ਨੂੰ ਫੜ ਕੇ ਵੀ ਲੈ ਕੇ ਗਏ ਇੱਥੋਂ ਦੀ। ਉਹ nasha ਕਰਦੇ ਪਏ ਸੀਗੇ, ਸਿਵਲ ਵਰਦੀ 'ਚ ਆਉਂਦੇ ਆ ਮੁਲਾਜ਼ਮ।
ਠੀਕ।